ਅੱਜ ਜ਼ਿਲ੍ਹੇ ਦੇ ਵਿੱਚ ਨਵਾਂ ਡੀਐਮ ਆਉਣ ਵਾਲਾ ਹੈ ਅਤੇ ਸਭ ਲੋਕ ਡੀਐਮ ਸਾਹਿਬ ਦਾ ਇੰਤਜ਼ਾਰ ਕਰ ਰਹੇ ਹਨ। ਜਿਵੇਂ ਹੀ ਪਤਾ ਲੱਗਦਾ ਹੈ ਕਿ ਨਵੇਂ ਆਉਣ ਵਾਲੇ ਡੀਐਮ ਸਾਹਿਬ ਦਾ ਨਾਮ ਲਖਵੀਰ ਸਿੰਘ ਹੈ, ਸਾਰਿਆਂ ਦੇ ਵਿੱਚ ਇੱਕ ਚਰਚਾ ਛਿੜ ਜਾਂਦੀ ਹੈ। ਸਭ ਇੱਕਦਮ ਹੈਰਾਨ ਹਨ, ਕਿਉਂਕਿ ਇਹੀ ਮੁੰਡਾ ਕਈ ਸਾਲ ਪਹਿਲਾਂ ਇੱਥੇ ਗਲੀਆਂ ਦੇ ਵਿੱਚ ਧੱਕੇ ਖਾਂਦਾ ਸੀ ਅਤੇ ਅੱਜ ਦੇਖੋ ਇੱਕ ਵੱਡਾ ਅਫਸਰ ਬਣ ਕੇ ਇੱਥੇ ਆ ਰਿਹਾ ਹੈ। ਉੱਥੋਂ ਦੇ ਆਮ ਲੋਕ, ਉੱਥੋਂ ਦੇ ਨੇਤਾ ਲੋਕ ਉੱਥੇ ਪਹੁੰਚਦੇ ਹਨ ਅਤੇ ਜਿਵੇਂ ਹੀ ਡੀਐਮ ਲਖਵੀਰ ਸਿੰਘ ਉਸ ਜਗ੍ਹਾ ਤੇ ਆ ਰਿਹਾ ਹੈ, ਸਭ ਲੋਕ ਉਸ ਦਾ ਸਵਾਗਤ ਕਰ ਰਹੇ ਹਨ। ਉਸ ਨੂੰ ਫੁੱਲਾਂ ਦੇ ਹਾਰ ਪਹਿਨਾਏ ਜਾਂਦੇ ਹਨ ਅਤੇ ਕੱਲਾ-ਕੱਲਾ ਕਰਕੇ ਸਾਰੇ ਉਸ ਨੂੰ ਗੁਲਦਸਤੇ ਅਤੇ ਹੋਰ ਜੋ ਵਸਤੂਆਂ ਹਨ ਉਹ ਭੇਟ ਕਰਦੇ ਹਨ। ਉੱਥੇ ਕਈ ਉਸਦੇ ਜਾਣਕਾਰ ਵੀ ਹਨ। ਲਖਵੀਰ ਵੱਡਿਆਂ ਦੇ ਪੈਰੀਂ ਹੱਥ ਲਗਾਉਂਦਾ ਹੈ ਅਤੇ ਛੋਟਿਆਂ ਨੂੰ ਹੱਥ ਮਿਲਾ ਕੇ, ਗਲੇ ਲਗਾ ਕੇ ਉਹਨਾਂ ਨੂੰ ਮਿਲਦਾ ਹੈ। ਉਸ ਨੂੰ ਵੀ ਖੁਸ਼ੀ ਮਿਲ ਰਹੀ ਹੈ, ਅੱਜ ਕਿੰਨੇ ਸਾਲਾਂ ਬਾਅਦ ਆਪਣੀ ਧਰਤੀ ਤੇ ਆਇਆ ਹੈ, ਆਪਣੀ ਧਰਤੀ ਤੇ ਉਸ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਹੈ। ਸੋਚਦਾ ਹੈ ਮੈਂ ਕੁਝ ਇੱਥੇ ਵਧੀਆ ਕਰਕੇ ਜਾਵਾਂਗਾ, ਲੇਕਿਨ ਉਸ ਦੇ ਮਨ ਦੇ ਵਿੱਚ ਇੱਕ ਬਦਲੇ ਦੀ ਭਾਵਨਾ ਹੈ। ਉਹ ਬਦਲਾ ਅੱਜ ਉਹ ਲੈ ਕੇ ਹਟੇਗਾ। ਦੋਸਤੋ, ਉੱਥੇ ਤੁਰੰਤ ਆਉਂਦੇ ਸਾਰ, ਸਾਈਨ ਕਰਦੇ ਸਾਰ ਇੱਕ ਮੀਟਿੰਗ ਰਖਾਉਣਾ ਚਾਹੁੰਦਾ ਹੈ। ਸਭ ਜ਼ਿਲ੍ਹੇ ਦੇ ਵੱਡੇ ਅਧਿਕਾਰੀ, ਅਫਸਰ ਉਸ ਮੀਟਿੰਗ ਦੇ ਵਿੱਚ ਆ ਜਾਣ, ਮੈਂ ਕੁਝ ਗੱਲਾਂ ਕਹਿਣਾ ਚਾਹੁੰਦਾ ਹਾਂ। ਲਖਵੀਰ ਨੇ ਆਪਣੇ ਪੀਏ ਨੂੰ ਕਿਹਾ। ਤੁਰੰਤ ਆਰਡਰ ਜਾਰੀ ਕੀਤੇ ਜਾਂਦੇ ਹਨ ਅਤੇ ਸ਼ਾਮ ਤੱਕ ਉਸ ਮੀਟਿੰਗ ਹਾਲ ਦੇ ਵਿੱਚ ਲਗਭਗ ਸਾਰੇ ਵਿਭਾਗਾਂ ਤੋਂ ਉੱਥੇ ਅਫਸਰ ਪਹੁੰਚ ਚੁੱਕੇ ਹਨ, ਲੇਕਿਨ ਇੱਕ ਅਫਸਰ ਨਹੀਂ ਆਈ ਜਿਸ ਦਾ ਇੰਤਜ਼ਾਰ ਲਖਵੀਰ ਨੂੰ ਕਦੋਂ ਤੋਂ ਹੈ। ਕਿਉਂ ਨਹੀਂ ਆਈ? ਪੁੱਛਦਾ ਹੈ ਕਾਰਨ ਵੀ ਕੀ ਇਸ ਨੂੰ ਡੀਐਮ ਸਾਹਿਬ ਦੀ ਇੱਜ਼ਤ ਬਾਰੇ ਨਹੀਂ ਪਤਾ? ਅੱਜ ਇੱਥੇ ਮੈਂ ਇੰਨੀ ਐਮਰਜੈਂਸੀ ਮੀਟਿੰਗ ਵਿੱਚ ਬੁਲਾਇਆ ਹੈ, ਇਹ ਇੱਥੇ ਨਹੀਂ ਆਈ, ਕੀ ਕਾਰਨ ਹੈ, ਪਤਾ ਕਰੋ। ਉਸ ਤੋਂ ਬਾਅਦ ਜੋ ਉਸ ਨੂੰ ਪਤਾ ਲੱਗਦਾ ਹੈ ਦੋਸਤੋ, ਰਹਿ ਜਾਂਦਾ ਹੈ ਹੈਰਾਨ। ਉਸ ਦਾ ਬਦਲਾ ਪਹਿਲਾਂ ਹੀ ਪੂਰਾ ਹੋ ਚੁੱਕਿਆ ਹੈ। ਆਖਿਰ ਕੀ ਵਜ੍ਹਾ ਸੀ, ਕੀ ਕਹਾਣੀ ਸੀ, ਕੌਣ ਸੀ ਉਹ ਅਫਸਰ ਜੋ ਉੱਥੇ ਨਹੀਂ ਆਈ ਅਤੇ ਇੰਨੀ ਗੱਲ ਸੁਣ ਡੀਐਮ ਸਾਹਿਬ ਨੂੰ ਕਿਵੇਂ ਲੱਗਿਆ ਕਿ ਮੇਰਾ ਬਦਲਾ ਪੂਰਾ ਹੋ ਚੁੱਕਿਆ ਹੈ? ਕਿਸ ਤੋਂ ਬਦਲਾ ਲੈਣੇ ਚਾਹੁੰਦੇ ਸਨ ਡੀਐਮ ਸਾਹਿਬ? ਆਖਿਰ ਕੀ ਵਜ੍ਹਾ ਸੀ, ਕੀ ਕਹਾਣੀ ਸੀ? ਬੜੀ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਮਨੋਹਰਗੜ੍ਹ ਦੇ ਵਿੱਚ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਭਾਈ ਲਖਵੀਰ ਹੈ, ਭੈਣ ਰੁਪਿੰਦਰ ਕੌਰ ਹੈ ਅਤੇ ਮਾਤਾ ਹੈ। ਮਾਤਾ ਤਾਂ ਬਿਮਾਰ ਹੀ ਰਹਿੰਦੀ ਹੈ, ਉਸ ਨੂੰ ਬੜੀਆਂ ਭਿਆਨਕ ਬਿਮਾਰੀਆਂ ਨੇ ਜਕੜ ਰੱਖਿਆ ਹੈ। ਪਰਿਵਾਰ ਦਾ ਅੱਧੇ ਤੋਂ ਜ਼ਿਆਦਾ ਖਰਚਾ ਮਾਤਾ ਦੇ ਇਲਾਜ ਦੇ ਵਿੱਚ ਜਾਂਦਾ ਹੈ ਅਤੇ ਪਿਓ ਸਿਰ ਤੇ ਨਹੀਂ ਹੈ। ਸਾਰੀ ਜ਼ਿੰਮੇਵਾਰੀਆਂ ਵੱਡੇ ਭਰਾ ਲਖਵੀਰ ਤੇ ਹੈ ਅਤੇ ਉਹ ਚਾਹੁੰਦਾ ਹੈ ਵੀ ਸਾਰੀਆਂ ਜ਼ਿੰਮੇਵਾਰੀਆਂ ਮੈਂ ਆਪਣੇ ਮੋਢਿਆਂ ਤੇ ਸੰਭਾਲ ਲਾਂ ਅਤੇ ਮੇਰੇ ਘਰਦਿਆਂ ਨੂੰ ਔਖਾ ਨਾ ਹੋਣਾ ਪਵੇ। ਜੋ ਵੀ ਉਸ ਨੂੰ ਕੰਮ ਮਿਲਦਾ ਹੈ, ਕੰਮ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ, ਆਪਣੀ ਮਾਂ ਦਾ ਇਲਾਜ ਕਰਦਾ ਹੈ। ਦੋਸਤੋ, ਇਸੇ ਤਰ੍ਹਾਂ ਚੱਲ ਰਿਹਾ ਹੈ। ਕੋਈ ਬਹੁਤੀ ਜ਼ਮੀਨ ਨਹੀਂ ਹੈ ਉਸ ਕੋਲੇ, ਸਿਰਫ 3 ਕੁ ਕਿੱਲੇ ਆਉਂਦੇ ਹਨ। ਉਸ ਦੇ ਵਿੱਚੋਂ ਵੀ ਇੱਕ ਕਿੱਲਾ ਬਰਾਨੀ ਹੈ ਅਤੇ ਸਿਰਫ 2 ਕਿੱਲਿਆਂ ਦੇ ਵਿੱਚ ਹੀ ਢੰਗ ਦੀ ਖੇਤੀ ਹੁੰਦੀ ਹੈ। ਦੋਸਤੋ, ਇਸੇ ਤਰ੍ਹਾਂ ਚੱਲਦਾ ਆ ਰਿਹਾ ਹੈ ਅਤੇ ਲਖਵੀਰ ਆਪਣੇ ਪਰਿਵਾਰ ਵਾਸਤੇ ਕੁਝ ਵੀ ਕਰ ਸਕਦਾ ਹੈ। ਦੋਸਤੋ, ਜਿੱਥੇ ਕਿ ਉਹਨਾਂ ਦੇ ਘਰ ਦੇ ਵਿੱਚ ਇੰਨੀ ਤੰਗੀ ਹੈ, ਮਾਤਾ ਦਾ ਇਲਾਜ ਵੀ ਕਰਨਾ ਹੈ, ਉੱਥੇ ਹੀ ਉਹ ਆਪਣੀ ਭੈਣ ਨੂੰ ਵੀ ਪੜ੍ਹਾ ਰਿਹਾ ਹੈ। ਸਾਰੇ ਕਹਿ ਰਹੇ ਹਨ ਵੀ ਆਹ ਕੰਮ ਕਰਨਾ ਕਿਹੜਾ ਜ਼ਰੂਰੀ ਹੈ ਅਤੇ ਤੂੰ ਆਪਣੇ ਆਪ ਤੇ ਧਿਆਨ ਦੇ, ਤੂੰ ਆਪਣਾ ਕੋਈ ਘਰ-ਬਾਰ ਪਾ ਲੈ, ਕੋਈ ਵਧੀਆ ਸੋਹਣਾ ਘਰ ਪਾ ਲੈ। ਤੇਰੇ ਹਜੇ ਵੀ ਕਮਰਿਆਂ ਦੀ ਛੱਤ ਜਿਹੜੀ ਹੈ ਬਾਲਿਆਂ ਵਾਲੀ ਹੈ, ਤੇਰੇ ਫਰਸ਼ ਜਿਹੜੇ ਥੱਲੇ ਹੈ ਉਹ ਕੱਚੇ ਹਨ। ਦੇਖ, ਪਿੰਡ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਕੋਠੀਆਂ ਪੈ ਚੁੱਕੀਆਂ ਹਨ। ਕਿਉਂ ਨਹੀਂ ਮੰਨਦਾ ਇੱਕ ਘੱਟੋ ਘੱਟ ਪੱਕਾ ਕਮਰਾ ਤਾਂ ਪਾ ਲੈ, ਕੱਲ੍ਹ ਨੂੰ ਤੇਰਾ ਵਿਆਹ ਕਿਵੇਂ ਹੋਵੇਗਾ? ਲੇਕਿਨ ਲਖਵੀਰ ਕਹਿੰਦਾ ਹੈ ਵੀ ਜੇਕਰ ਮੇਰੀ ਭੈਣ ਕਾਬਲ ਬਣ ਜਾਵੇਗੀ, ਆਪੇ ਫਿਰ ਮੇਰਾ ਵਿਆਹ ਹੋ ਜਾਵੇਗਾ, ਤੁਸੀਂ ਟੈਨਸ਼ਨ ਨਾ ਲਿਓ। ਮੇਰੀ ਡੋਰ ਮੇਰੀ ਭੈਣ ਤੇ ਹੈ, ਜੇਕਰ ਉਹ ਜ਼ਿੰਦਗੀ ਦੇ ਵਿੱਚ ਕੁਝ ਬਣ ਜਾਂਦੀ ਹੈ, ਮੇਰੇ ਵਾਸਤੇ ਤਾਂ ਸਹਾਰਾ ਹੈ ਹੀ। ਮੈਂ ਆਪਣੀ ਭੈਣ ਤੋਂ ਜਾਨ ਵਾਰਦਾ ਹਾਂ, ਉਹ ਮੈਨੂੰ ਜਾਨ ਤੋਂ ਪਿਆਰੀ ਹੈ। ਤੁਸੀਂ ਬਹੁਤਾ ਨਾ ਬੋਲੋ, ਮੇਰੇ ਘਰ ਦਾ ਮਾਮਲਾ ਹੈ, ਮੈਨੂੰ ਆਪੇ ਦੇਖਣ ਦਿਓ। ਕਿਸੇ ਦੀ ਵੀ ਗੱਲ ਨਹੀਂ ਸੁਣਦਾ। ਸਾਰੇ ਦੋਸਤ, ਸਾਰੇ ਰਿਸ਼ਤੇਦਾਰ ਉਸ ਨੂੰ ਆਹੀ ਸਮਝਾਉਂਦੇ ਹਨ, ਆਪਣਾ ਭਲਾ ਕਰ ਲੈ, ਭਲਾਈ ਦਾ ਜ਼ਮਾਨਾ ਨਹੀਂ ਹੈ। ਲੇਕਿਨ ਨਹੀਂ ਮੰਨਦਾ, ਇੱਕ ਚੰਗੇ ਭਰਾ ਵਾਂਗ ਆਪਣੀ ਭੈਣ ਨੂੰ ਪੜ੍ਹਾਉਂਦਾ ਲਿਖਾਉਂਦਾ ਹੈ। ਹੁਣ ਦੋਸਤੋ, BA ਪਾਸ ਹੋ ਚੁੱਕੀ ਹੈ ਰੁਪਿੰਦਰ ਕੌਰ ਅਤੇ ਅੱਗੇ ਪੜ੍ਹਨਾ ਚਾਹੁੰਦੀ ਹੈ। ਅੱਗੇ ਉਹ ਕਿਸੇ ਵੱਡੇ ਅਫਸਰ ਦੀ ਤਿਆਰੀ ਕਰਨਾ ਚਾਹੁੰਦੀ ਹੈ, ਕਿਉਂਕਿ ਪੜ੍ਹਾਈ ਦੇ ਵਿੱਚ ਕਾਫੀ ਤੇਜ਼ ਹੈ ਅਤੇ ਆਪਣੇ ਭਰਾ ਨੂੰ ਪੁੱਛਦੀ ਹੈ ਕਿ ਭਰਾ ਜੀ, ਮੈਂ ਅੱਗੇ ਪੜ੍ਹਾਂ ਜਾਂ ਨਾ, ਤੁਹਾਡੇ ਤੇ ਹੈ ਕਿ ਤੁਸੀਂ ਮੈਨੂੰ ਅੱਗੇ ਪੜ੍ਹਾਉਣਾ ਚਾਹੁੰਦੇ ਹੋ, ਮੈਂ ਤਾਂ ਪੜ੍ਹਨਾ ਚਾਹੁੰਦੀ ਹਾਂ। ਲੇਕਿਨ ਅੱਗੋਂ ਲਖਵੀਰ ਬੋਲਦਾ ਹੈ, ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ, ਮੈਂ ਤੈਨੂੰ ਪੜ੍ਹਾ ਕੇ ਹਟਾਂਗਾ, ਤੂੰ ਟੈਨਸ਼ਨ ਨਾ ਲੈ। ਦੋਸਤੋ, ਰੁਪਿੰਦਰ ਕੌਰ ਮਹਿੰਗੇ ਕੋਚਿੰਗ ਦੇ ਵਿੱਚ ਐਡਮਿਸ਼ਨ ਲੈ ਲੈਂਦੀ ਹੈ, ਲੇਕਿਨ ਫੀਸ ਬਹੁਤ ਜ਼ਿਆਦਾ ਹੈ। ਫੀਸ ਭਰਨ ਦੀ ਔਕਾਤ ਉਹਨਾਂ ਦੇ ਘਰ ਦੇ ਵਿੱਚ ਨਹੀਂ ਹੈ। ਲੇਕਿਨ ਫਿਰ ਵੀ ਲਖਵੀਰ ਨੇ ਠਾਣ ਰੱਖਿਆ ਹੈ ਵੀ ਮੈਂ ਆਪਣੀ ਭੈਣ ਨੂੰ ਪੜ੍ਹਾਵਾਂਗਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਦੋਸਤੋ, ਪਹਿਲਾਂ ਜ਼ਮੀਨ ਗਹਿਣੇ ਤੇ ਰੱਖਦਾ ਹੈ ਅਤੇ ਆਪਣੀ ਭੈਣ ਦੀ ਫੀਸ ਭਰ ਦਿੰਦਾ ਹੈ। ਦੋਸਤੋ, ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ, ਪੜ੍ਹਾਈ ਦੇ ਵਿੱਚ ਕਾਫੀ ਖਰਚਾ ਆਉਂਦਾ ਹੈ। ਸਿਰਫ ਕੋਚਿੰਗ ਦੀ ਫੀਸ ਨਹੀਂ, ਬਲਕਿ ਮਹਿੰਗੇ ਸ਼ਹਿਰ ਦੇ ਵਿੱਚ ਰਹਿਣ ਵਾਸਤੇ ਵੀ ਪੈਸਾ ਚਾਹੀਦਾ ਹੈ ਅਤੇ ਉੱਥੇ ਖਾਣ ਪੀਣ ਵਾਸਤੇ ਅਤੇ ਉੱਥੇ ਕਿਤਾਬਾਂ ਵਾਸਤੇ, ਕਾਪੀਆਂ ਵਾਸਤੇ ਅਤੇ ਹੋਰ ਲਾਇਬ੍ਰੇਰੀ ਵਾਸਤੇ ਖਰਚਾ ਚਾਹੀਦਾ ਹੈ। ਇੰਨੇ ਸਭ ਖਰਚੇ ਪੂਰੇ ਕਰਨੇ ਸਿਰਫ ਗਹਿਣੇ ਰੱਖ ਕੇ ਕਾਫੀ ਨਹੀਂ ਹਨ। ਦੋਸਤੋ, ਪੈਸਾ ਹੋਰ ਚਾਹੀਦਾ ਹੈ। ਤਾਂ ਫਿਰ ਅੱਕ ਕੇ ਉਸ ਜ਼ਮੀਨ ਨੂੰ ਵੇਚ ਦਿੰਦਾ ਹੈ, ਗਹਿਣੇ ਵਾਲੇ ਪੈਸੇ ਉਤਾਰ ਦਿੰਦਾ ਹੈ ਅਤੇ ਬਾਕੀ ਜੋ ਪੈਸੇ ਹਨ ਉਹਨਾਂ ਨੂੰ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੰਦਾ ਹੈ। ਸੋਚਦਾ ਹੈ ਭਾਵੇਂ 2 ਸਾਲ ਤਿਆਰੀ ਚੱਲੇ, ਇਹ ਪੈਸੇ ਨਹੀਂ ਮੁੱਕਦੇ ਅਤੇ ਮੇਰੀ ਭੈਣ ਇਸ ਨਾਲ ਪੜ੍ਹ ਲਿਖ ਕੇ ਲੱਗ ਜਾਵੇਗੀ, ਜ਼ਮੀਨ ਤਾਂ ਬਾਅਦ ਦੇ ਵਿੱਚ ਵੀ ਬਣ ਜਾਵੇਗੀ। ਮੇਰੇ ਕੋਲ ਕਿਹੜਾ ਬਹੁਤੇ ਕਿੱਲੇ ਹਨ ਵੀ ਜਿਨ੍ਹਾਂ ਤੇ ਮੈਂ ਸਾਰੀ ਉਮਰ ਕੱਟ ਸਕਦਾ ਹਾਂ।
ਇਹ ਦੋ ਛਿੱਲੜ ਹਨ, ਇਹਨਾਂ ਨੂੰ ਜੇਕਰ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਨਹੀਂ ਵਰਤਿਆ ਤਾਂ ਇਹਨਾਂ ਦਾ ਕੀ ਫਾਇਦਾ ਹੈ? ਆਪਾਂ ਕਿਹੜਾ ਅਯਾਸ਼ੀ ਵਾਸਤੇ ਵਰਤਨੇ ਹਾਂ? ਇਹਨਾਂ ਨਾਲ ਕਿਸੇ ਦੀ ਜ਼ਿੰਦਗੀ ਸਵਰਦੀ ਹੈ, ਕਿਸੇ ਦੀ ਜ਼ਿੰਦਗੀ ਬਣਦੀ ਹੈ, ਤਾਂ ਕੀ ਘਾਟਾ ਹੈ ਇਸ ਦੇ ਵਿੱਚ? ਇੰਨਾ ਸੋਚਦਾ ਹੈ ਅਤੇ ਚਲੋ ਜੋ ਵੀ ਹੈ ਉੱਥੇ ਕਰ ਦਿੰਦਾ ਹੈ। ਅਤੇ ਉਸ ਦੀ ਭੈਣ ਮਨ ਲਗਾ ਕੇ ਪੜ੍ਹਦੀ ਹੈ, ਆਪਣੇ ਭਰਾ ਵੱਲ ਦੇਖਦੀ ਹੈ, ਆਪਣੇ ਪਰਿਵਾਰ ਵੱਲ ਦੇਖਦੀ ਹੈ ਅਤੇ ਸੋਚਦੀ ਹੈ ਵੀ ਮੈਂ ਕੁਝ ਨਾ ਕੁਝ ਆਪਣੇ ਪਰਿਵਾਰ ਵਾਸਤੇ ਜ਼ਰੂਰ ਕਰਾਂ ਅਤੇ ਪੜ੍ਹ ਲਿਖ ਕੇ ਕੋਈ ਵੱਡੀ ਅਫਸਰ ਬਣ ਜਾਵਾਂ। ਲੇਕਿਨ ਦੋਸਤੋ, ਹੌਲੀ ਹੌਲੀ ਉੱਥੇ ਸ਼ਹਿਰ ਦੇ ਵਿੱਚ ਰਹਿ ਰਹੀ ਹੈ, ਸ਼ਹਿਰ ਦਾ ਮਾਹੌਲ ਬੜਾ ਖਰਾਬ ਹੈ, ਉਸੇ ਹੀ ਮਾਹੌਲ ਦੀ ਸ਼ਿਕਾਰ ਹੋ ਜਾਂਦੀ ਹੈ। ਇੱਕ ਮੁੰਡੇ ਜੋ ਕਿ ਛਲਾਰੂ ਜਿਹਾ ਹੈ ਅਤੇ ਤਰ੍ਹਾਂ ਤਰ੍ਹਾਂ ਦੇ ਉੱਥੇ ਧੰਦੇ ਕਰਦਾ ਹੈ ਅਤੇ ਕੁੜੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਉੱਥੇ ਧੰਦੇ ਕਰਦਾ ਹੈ ਅਤੇ ਆ ਕੇ ਕੁੜੀਆਂ ਦੇ ਹੋਸਟਲ ਦੇ ਵਿੱਚ ਮਾੜੀ ਨਿਗਾਹ ਰੱਖਦਾ ਹੈ। ਕਈ ਵਾਰ ਪਲੰਬਰ ਬਣ ਕੇ ਆਉਂਦਾ ਹੈ, ਕਈ ਵਾਰ ਬਿਜਲੀ ਠੀਕ ਕਰਨ ਦਾ ਮਾਰਾ ਇਸ ਕਰਕੇ ਉਸ ਜਿਹੜਾ ਹੋਸਟਲ ਹੈ ਉਸ ਦੇ ਵਿੱਚ ਆ ਜਾਂਦਾ ਹੈ ਅਤੇ ਆ ਕੇ ਕੁੜੀਆਂ ਤੇ ਲਾਈਨਾਂ ਮਾਰਦਾ ਹੈ। ਦੋਸਤੋ, ਉਹ ਜਿਹੜਾ ਮੁੰਡਾ ਹੈ ਉਸ ਨੂੰ ਪਸੰਦ ਕਰ ਬੈਠਦੀ ਹੈ ਅਤੇ ਉਸ ਦੇ ਨਾਲ ਉੱਥੇ ਘੁੰਮਣ ਫਿਰਨ ਲੱਗ ਜਾਂਦੀ ਹੈ। ਰੁਪਿੰਦਰ ਕੌਰ ਆਪਣੀ ਪੜ੍ਹਾਈ ਜਾਰੀ ਰੱਖਦੀ ਹੈ ਅਤੇ ਜਲਦ ਹੀ ਆਪਣੇ ਟਾਰਗੇਟ ਐਗਜ਼ਾਮ ARO ਨੂੰ ਕਰੈਕ ਕਰ ਲੈਂਦੀ ਹੈ। ARO ਅਫਸਰ ਬਣ ਚੁੱਕੀ ਹੈ। ਉਸ ਦਾ ਜੁਆਇਨਿੰਗ ਲੈਟਰ ਆ ਜਾਂਦਾ ਹੈ। ਹੁਣ ਅਸਿਸਟੈਂਟ ਰੈਵਨਿਊ ਆਫੀਸਰ ਵਜੋਂ ਪੰਜਾਬ ਦੇ ਵਿੱਚ ਉਸ ਨੂੰ ਡਿਊਟੀ ਮਿਲ ਚੁੱਕੀ ਹੈ। ਜਿਵੇਂ ਹੀ ਇਹ ਖਬਰ ਪਿੰਡ ਤੱਕ ਪਹੁੰਚਦੀ ਹੈ, ਪਿੰਡ ਵਾਲੇ ਉਸ ਦੇ ਸਵਾਗਤ ਵਾਸਤੇ ਵਧੀਆ ਇੰਤਜ਼ਾਮਾਤ ਕਰਦੇ ਹਨ। ਭਰਾ ਲਖਵੀਰ ਨੂੰ ਹਾਰ ਪਹਿਨਾਏ ਜਾਂਦੇ ਹਨ ਵੀ ਤੇਰੀ ਭੈਣ ਕਿੰਨੀ ਵੱਡੀ ਅਫਸਰ ਲੱਗ ਚੁੱਕੀ ਹੈ ਅਤੇ ਹੁਣ ਸਾਡੇ ਪਿੰਡ ਦਾ ਵੀ ਨਾਮ ਰੋਸ਼ਨ ਕਰੇਗੀ। ਦੋਸਤੋ, ਜਿਵੇਂ ਹੀ ਰੁਪਿੰਦਰ ਕੌਰ ਆਪਣੇ ਪਿੰਡ ਆਉਂਦੀ ਹੈ, ਉਸ ਦਾ ਸਵਾਗਤ ਢੋਲ ਧਮਾਕੇ ਦੇ ਨਾਲ, ਪਟਾਕਿਆਂ ਦੇ ਨਾਲ ਅਤੇ ਫੁੱਲਾਂ ਦੇ ਨਾਲ ਉਸ ਦਾ ਸਵਾਗਤ ਕੀਤਾ ਜਾਂਦਾ ਹੈ। ਜੋ ਪਿੰਡ ਵਾਲੇ ਉਸ ਤੋਂ ਮੱਚਦੇ ਸਨ, ਢੰਗ ਤਰ੍ਹਾਂ ਬੋਲਦੇ ਵੀ ਨਹੀਂ ਸਨ, ਅੱਜ ਉਹ ਵੀ ਉੱਥੇ ਸਵਾਗਤ ਕਰਨ ਦੇ ਲਈ ਆਏ ਹਨ। ਅਖਬਾਰਾਂ ਦੇ ਵਿੱਚ ਖਬਰਾਂ ਛਾਪੀਆਂ ਜਾਂਦੀਆਂ ਹਨ। ਭਰਾ ਲਖਵੀਰ ਵੀ ਉਹਨਾਂ ਸਭ ਨੂੰ ਦੇਖ ਰਿਹਾ ਹੈ। ਉਹਨਾਂ ਸਭ ਦੇ ਮੂੰਹ ਉਤਰੇ ਹੋਏ ਹਨ ਜੋ ਕਿ ਕਹਿੰਦੇ ਸਨ ਵੀ ਭੈਣ ਨੂੰ ਨਾ ਪੜ੍ਹਾ, ਭੈਣ ਪੜ੍ਹ ਕੇ ਕੀ ਕਰੇਗੀ ਅਤੇ ਇਹਨੇ ਤਾਂ ਅਗਲੇ ਘਰ ਤੁਰੇ ਜਾਣਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜੋ ਕਰਦੇ ਸਨ, ਅੱਜ ਉਹ ਚੁੱਪ ਬੈਠੇ ਹਨ ਅਤੇ ਸੜਾ ਜਿਹਾ ਮੂੰਹ ਲੈ ਕੇ ਸਾਈਡ ਤੇ ਖੜੇ ਹਨ। ਦੋਸਤੋ, ਲਖਵੀਰ ਆਪਣੀ ਭੈਣ ਨੂੰ ਧੰਨਵਾਦ ਕਰਦਾ ਹੈ ਅਤੇ ਵਧਾਈ ਦਿੰਦਾ ਹੈ। ਭੈਣ ਵੀ thank you ਕਰਦੀ ਹੈ, ਧੰਨਵਾਦ ਕਰਦੀ ਹੈ ਵੀ ਜੇਕਰ ਤੁਸੀਂ ਨਾ ਹੁੰਦੇ ਸ਼ਾਇਦ ਮੈਂ ਅੱਜ ਇਸ ਮੁਕਾਮ ਤੇ ਪਹੁੰਚ ਨਹੀਂ ਪਾਣਾ ਸੀ। ਜਲਦੀ ਹੀ ਆਪਣੇ ਘਰ ਦੀ ਗਰੀਬੀ ਚੱਕੀ ਜਾਵੇਗੀ। ਲੇਕਿਨ ਦੋਸਤੋ, ਰੱਬ ਦੇ ਰੰਗ ਨਿਆਰੇ ਹੁੰਦੇ ਹਨ। ਰੱਬ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰੱਖਣਾ ਚਾਹੁੰਦਾ ਹੈ। ਜਦੋਂ ਰੱਬ ਕਹਿੰਦੇ ਕਿਸੇ ਨੂੰ ਥੱਲੇ ਲਾਣਾ ਹੋਵੇ ਤਾਂ ਕੁਝ ਵੀ ਨਹੀਂ ਕਰਦਾ, ਉਹ ਤਾਂ ਬਸ ਮੱਤ ਮਾਰ ਦਿੰਦਾ ਹੈ। ਇਹੀ ਮੱਤ ਵੱਜ ਚੁੱਕੀ ਹੈ ਜੀ ਰੁਪਿੰਦਰ ਕੌਰ ਦੀ। ਦੋਸਤੋ, ਹਾਲੇ 6 ਮਹੀਨੇ ਹੋਏ ਹਨ ਉਸ ਨੂੰ ਨੌਕਰੀ ਲੱਗਿਆਂ ਨੂੰ। ਆਪਣੀ ਨੌਕਰੀ ਤੇ ਜਾਂਦੀ ਹੈ ਅਤੇ ਸ਼ਾਮ ਵੇਲੇ ਘਰ ਆ ਜਾਂਦੀ ਹੈ, ਕਿਉਂਕਿ ਉਸ ਦੀ ਨੌਕਰੀ ਉਸ ਤੋਂ ਨੇੜੇ ਹੀ ਲੱਗੀ ਹੈ। ਦੋਸਤੋ, ਇਸ ਤਰ੍ਹਾਂ ਚੱਲਦਾ ਜਾ ਰਿਹਾ ਹੈ ਅਤੇ ਸ਼ਾਮ ਨੂੰ ਘਰੇ ਆ ਕੇ ਆਪਣੇ ਭਰਾ ਦਾ ਉਸਦੇ ਕੰਮ ਵਿੱਚ ਹੱਥ ਵੰਡਾਉਂਦੀ ਹੈ ਅਤੇ ਆਪ ਹੀ ਰੋਟੀ ਪਾਣੀ ਕਰਦੀ ਹੈ। ਦੋਸਤੋ, ਸਵੇਰੇ ਆਹੀ ਕੰਮ ਹੈ, ਆਪ ਆਪਣੇ ਹੱਥੋਂ ਰੋਟੀ ਬਣਾ ਕੇ ਅਤੇ ਆਪਣੇ ਕੰਮ ਤੇ ਜਾਂਦੀ ਹੈ।
ਦੋਸਤੋ, ਐਸੇ ਤਰ੍ਹਾਂ ਚੱਲਦਾ ਆ ਰਿਹਾ ਹੈ ਅਤੇ ਉਹੀ ਮੁੰਡਾ ਜੋ ਕਿ ਰੁਪਿੰਦਰ ਕੌਰ ਨੂੰ ਪਹਿਲਾਂ ਤੋਂ ਪਸੰਦ ਕਰਦਾ ਸੀ, ਰੁਪਿੰਦਰ ਵੀ ਉਸ ਨੂੰ ਪਸੰਦ ਕਰਦੀ ਸੀ, ਉਹ ਹੁਣ ਇੱਕ ਚਪੜਾਸੀ ਹੈ ਅਤੇ ਆਪਣੀ ਜੌਬ ਕਰ ਰਿਹਾ ਹੈ। ਉਸ ਨੂੰ ਦਿਖ ਰਿਹਾ ਹੈ ਵੀ ਜਿਹੜੀ ਰੁਪਿੰਦਰ ਕੌਰ ਹੈ ਵਧੀਆ ਨੌਕਰੀ ਤੇ ਹੈ ਅਤੇ ਚਾਹੁੰਦਾ ਹੈ ਵੀ ਜੇਕਰ ਇਹ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ, ਸ਼ਾਇਦ ਮੇਰੇ ਮਜ਼ੇ ਬਣ ਜਾਣਗੇ। ਇਸ ਤਰ੍ਹਾਂ ਦੀਆਂ ਗੱਲਾਂ ਮਨ ਦੇ ਵਿੱਚ ਸੋਚਦਾ ਹੈ, ਆਪਣੀਆਂ ਨਜ਼ਦੀਕੀਆਂ ਰੁਪਿੰਦਰ ਨਾਲ ਵਧਾਉਂਦਾ ਹੈ ਅਤੇ ਆਪਣਾ ਟਰਾਂਸਫਰ ਪੈਸੇ ਵਗੈਰਾ ਦੇ ਕੇ ਉੱਪਰ ਰੁਪਿੰਦਰ ਦੇ ਦਫ਼ਤਰ ਦੇ ਵਿੱਚ ਕਰ ਲੈਂਦਾ ਹੈ। ਦੋਸਤੋ, ਹੌਲੀ ਹੌਲੀ ਉਸ ਨਾਲ ਨਜ਼ਦੀਕੀਆਂ ਪਹਿਲਾਂ ਤੋਂ ਸਨ, ਰੁਪਿੰਦਰ ਵੀ ਉਧਰ ਜ਼ਿਆਦਾ ਆਕਰਸ਼ਿਤ ਹੁੰਦੀ ਹੈ। ਵਧੀਆ ਸੋਹਣਾ ਗੱਭਰੂ ਜਵਾਨ ਮੁੰਡਾ ਹੈ, ਲੇਕਿਨ ਆਦਤਾਂ ਮਾੜੀਆਂ ਹਨ, ਸ਼ਰਾਬਾਂ ਪੀਂਦਾ ਹੈ। ਇਹਨਾਂ ਗੱਲਾਂ ਨੂੰ ਇਗਨੋਰ ਕਰਦੀ ਹੈ ਅਤੇ ਉਸ ਨਾਲ ਵਿਆਹ ਕਰਨ ਦਾ ਤੈਅ ਕਰ ਲੈਂਦੀ ਹੈ। ਜਿਵੇਂ ਹੀ ਇਹ ਗੱਲ ਘਰ ਰੱਖਦੀ ਹੈ ਤਾਂ ਲਖਵੀਰ ਉਸ ਨੂੰ ਪਿਆਰ ਨਾਲ ਸਮਝਾਉਂਦਾ ਹੈ ਵੀ ਤੇਰਾ ਰਿਸ਼ਤਾ ਕਿਸੇ ਵੱਡੇ ਅਫਸਰ ਨਾਲ ਕਰਾਂਗੇ, ਕਿਸੇ ਆਪਣੀ ਬਰਾਦਰੀ ਦੇ ਵਿੱਚ ਕਰਾਂਗੇ। ਜੇਕਰ ਤੂੰ ਇੰਜ ਕੀਤਾ, ਉਹ ਤਾਂ ਆਪਣੀ ਬਰਾਦਰੀ ਦਾ ਵੀ ਨਹੀਂ ਹੈ ਅਤੇ ਉੱਤੋਂ ਚਪੜਾਸੀ ਹੈ। ਜੇਕਰ ਉਸ ਨਾਲ ਤੂੰ ਆਪਣਾ ਰਿਸ਼ਤਾ ਤੈਅ ਕਰ ਲਿਆ ਤਾਂ ਸਾਡੀ ਕੀ ਇੱਜ਼ਤ ਰਹਿ ਜਾਵੇਗੀ? ਮੈਂ ਪਿੰਡ ਦੇ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਕਿਉਂ ਸਾਡੀ ਮਿੱਟੀ ਪਲੀਤ ਕਰਦੀ ਹੈ ਅਤੇ ਪੜ੍ਹੀ ਲਿਖੀ ਹੋ ਗਈ ਫਿਰ ਕੀ ਹੋਇਆ? ਇਸ ਤਰ੍ਹਾਂ ਨਾ ਕਰ ਭੈਣੇ, ਇਹ ਤੇਰੇ ਵੱਸ ਦੀ ਗੱਲ ਨਹੀਂ ਹੈ। ਅਤੇ ਜੋ ਤੂੰ ਮੁੰਡਾ ਦੱਸਿਆ ਹੈ ਉਹ ਤਾਂ ਮੈਂ ਉਸਦੇ ਬਾਰੇ ਪਤਾ ਕੀਤਾ ਹੈ, ਸ਼ਰਾਬਾਂ ਵਗੈਰਾ ਪੀਂਦਾ ਹੈ ਅਤੇ ਮਾੜੇ ਕੰਮ ਕਰਦਾ ਹੈ, ਉਸਦੀ ਛਵੀ ਠੀਕ ਨਹੀਂ ਹੈ, ਉਸਦੀ ਇਮੇਜ ਠੀਕ ਨਹੀਂ ਹੈ। ਤੂੰ ਇੰਜ ਕਰ, ਕੋਈ ਗੱਲ ਨਹੀਂ, ਥੋੜਾ ਹੋਰ ਸਬਰ ਕਰੋ, ਅਸੀਂ ਤੇਰਾ ਵਿਆਹ ਰਾਣੀਆਂ ਵਾਂਗ ਕਿਸੇ ਵਧੀਆ ਸੋਹਣੇ ਘਰ ਦੇ ਵਿੱਚ ਕਰਾਂਗੇ। ਮੈਂ ਵੀ ਤੈਨੂੰ ਪਿਆਰ ਕਰਦਾ ਹਾਂ, ਮੈਂ ਵੀ ਤੈਨੂੰ ਚਾਹੁੰਦਾ ਹਾਂ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਤੇਰਾ ਪਿਓ ਵੀ ਹਾਂ, ਮੈਂ ਤੇਰਾ ਭਰਾ ਵੀ ਹਾਂ, ਮੈਂ ਤੇਰੇ ਵਾਸਤੇ ਜੋ ਕਰਾਂਗਾ ਚੰਗਾ ਕਰਾਂਗਾ। ਦੋਸਤੋ, ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ, ਲੇਕਿਨ ਰੁਪਿੰਦਰ ਨੂੰ ਸਮਝ ਨਹੀਂ ਆਉਂਦੀ। ਉਸ ਨੂੰ ਲੱਗਦਾ ਹੈ ਵੀ ਇਹ ਸਭ ਲੋਕ ਮੇਰੇ ਅਤੇ ਮੇਰੇ ਪਿਆਰ ਦੇ ਬਿਲਕੁਲ ਖਿਲਾਫ ਹਨ, ਇਹ ਨਹੀਂ ਚਾਹੁੰਦੇ ਕਿ ਮੈਂ ਜ਼ਿੰਦਗੀ ਦੇ ਵਿੱਚ ਖੁਸ਼ ਰਹਾਂ। ਇਸ ਤਰ੍ਹਾਂ ਦੀਆਂ ਗੱਲਾਂ ਮਨ ਦੇ ਵਿੱਚ ਲਿਆਉਣਾ ਚਾਹੁੰਦੀ ਹੈ। ਉਸ ਨੂੰ ਲੱਗਦਾ ਹੈ ਵੀ ਮੇਰੇ ਪਰਿਵਾਰ ਵਾਲੇ ਮੇਰੀ ਤਨਖਾਹ ਤੇ ਪਲਦੇ ਹਨ ਅਤੇ ਹੁਣ ਇਹ ਮੇਰੇ ਤੇ ਸਾਰਾ ਡੋਰਾ ਸਿੱਟੀ ਬੈਠੇ ਹਨ ਵੀ ਇਹ ਸਾਨੂੰ ਜਿੰਨਾ ਟਾਈਮ ਖਵਾ ਸਕਦੀ ਹੈ ਖਵਾਵੇ, ਮੈਨੂੰ ਅਗਲੇ ਘਰ ਤੋਰਨਾ ਨਹੀਂ ਚਾਹੁੰਦੇ। ਇਸ ਤਰ੍ਹਾਂ ਦੀਆਂ ਗੱਲਾਂ ਉਸਦੇ ਮਨ ਦੇ ਵਿੱਚ ਹਨ। ਆਪਣੀਆਂ ਸਹੇਲੀਆਂ ਨਾਲ ਰਹਿ ਰਹਿੰਦੀ ਹੈ, ਸਹੇਲੀਆਂ ਵੀ ਉਸਦੀਆਂ ਉਸੇ ਤਰ੍ਹਾਂ ਹਨ ਅਤੇ ਆਹੀ ਗੱਲ ਉਸਨੂੰ ਕਹਿੰਦੀਆਂ ਹਨ ਵੀ ਤੇਰੇ ਪਰਿਵਾਰ ਵਾਲੇ ਤੇਰੀ ਤਨਖਾਹ ਟੁੱਟਣਾ ਨਹੀਂ ਚਾਹੁੰਦੇ, ਉਹ ਨਹੀਂ ਚਾਹੁੰਦੇ ਵੀ ਤੂੰ ਵਿਆਹ ਕੇ ਅਗਲੇ ਘਰ ਜਾਵੇਂ ਅਤੇ ਤੇਰੀ ਤਨਖਾਹ ਅਗਲੇ ਘਰ ਜਾਵੇ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਸੁਣਦੀ ਹੈ, ਆਪਣੀ ਸਹੇਲੀਆਂ ਤੇ ਯਕੀਨ ਕਰ ਲੈਂਦੀ ਹੈ। ਦੋਸਤੋ, ਉਹ ਭਰਾ ਜਿਸ ਨੇ ਆਪਣੀ ਜ਼ਮੀਨ ਵੇਚ ਕੇ ਉਸ ਨੂੰ ਪੜ੍ਹਾਇਆ ਲਿਖਾਇਆ, ਅੱਜ ਉਸ ਨੂੰ ਬੇਗਾਨਾ ਲੱਗ ਰਿਹਾ ਹੈ। ਦੋਸਤੋ, ਉਹ ਘਰੋਂ ਭੱਜ ਜਾਂਦੀ ਹੈ ਅਤੇ ਆਪਣਾ ਸਮਾਨ ਲੈ ਕੇ ਸਰਕਾਰੀ ਬੰਗਲੇ ਦੇ ਵਿੱਚ, ਜੋ ਉਸ ਨੂੰ ਸਰਕਾਰੀ ਘਰ ਮਿਲਿਆ ਹੈ, ਉਸ ਦੇ ਵਿੱਚ ਜਾ ਵੜਦੀ ਹੈ ਅਤੇ ਉਸ ਮੁੰਡੇ ਨੂੰ ਵੀ ਨਾਲ ਲਿਆਂਦੀ ਹੈ, ਉਸ ਨਾਲ ਕੋਰਟ ਮੈਰਿਜ ਕਰਾ ਲੈਂਦੀ ਹੈ। ਦੋਸਤੋ, ਜਦੋਂ ਇਹ ਗੱਲ ਪਿੰਡ ਦੇ ਵਿੱਚ ਪਹੁੰਚਦੀ ਹੈ, ਬਰਾਦਰੀ ਦੇ ਵਿੱਚ ਪਹੁੰਚਦੀ ਹੈ, ਰਿਸ਼ਤੇਦਾਰਾਂ ਤੱਕ ਪਹੁੰਚਦੀ ਹੈ, ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਹੈ। ਸਭ ਪਿੰਡ ਵਾਲੇ ਲਖਵੀਰ ਤੇ ਥੂ ਥੂ ਕਰ ਰਹੇ ਹਨ ਵੀ ਤੈਨੂੰ ਪਹਿਲਾਂ ਕਿਹਾ ਸੀ ਨਾ ਵੀ ਆਹ ਕੰਮ ਹੋਣ ਵਾਲਾ ਹੈ ਅਤੇ ਆਪਣੀ ਭੈਣ ਨੂੰ ਨਾ ਪੜ੍ਹਾ, ਆਪਣੇ ਤੇ ਧਿਆਨ ਦੇ ਲੈ। ਦੇਖ, ਤੂੰ ਉਸ ਟਾਈਮ ਮਕਾਨ ਬਣਾਇਆ ਹੁੰਦਾ, ਤੂੰ ਉਸ ਟਾਈਮ ਕੁਝ ਨਾ ਕੁਝ ਆਪਣੇ ਘਰ ਵਾਸਤੇ ਕੀਤਾ ਹੁੰਦਾ, ਤੇਰੇ ਅੱਜ ਆਹ ਮਾੜੇ ਹਾਲਾਤ ਨਹੀਂ ਹੋਣੇ ਸੀ।
ਅੱਜ ਤੇਰੇ ਕੋਲ ਇੱਕ ਕਿੱਲਾ ਜ਼ਮੀਨ ਦਾ ਵੀ ਘੱਟ ਹੈ, ਉੱਤੋਂ ਤੇਰਾ ਘਰ ਉਵੇਂ ਦਾ ਉਵੇਂ ਪਿਆ ਹੈ। ਜਿਹੜੀ ਭੈਣ ਨੂੰ ਤੂੰ ਜ਼ਿੰਦਗੀ ਤੋਂ ਵੱਧ ਚਾਹੁੰਦਾ ਸੀ, ਅੱਜ ਉਹ ਵੀ ਤੇਰਾ ਸਾਥ ਛੱਡ ਕੇ ਚਲੀ ਗਈ ਹੈ। ਦੱਸ ਤੈਨੂੰ ਕੀ ਮਿਲਿਆ? ਇਸ ਤਰ੍ਹਾਂ ਦੀਆਂ ਗੱਲਾਂ ਥੂ ਥੂ ਕਰਦਿਆਂ ਉਸਦੇ ਮਨ ਤੇ ਕਰਦੇ ਹਨ ਵੀ ਉਹ ਭੱਜ ਗਈ ਹੈ ਅਤੇ ਭੱਜੀ ਵੀ ਕਿਹਦੇ ਨਾਲ? ਇੱਕ ਚਪੜਾਸੀ ਦੇ ਨਾਲ। ਕੀ ਤੂੰ ਇੰਨਾ ਮਾੜਾ ਸੀ, ਆਪਣੀ ਭੈਣ ਦਾ ਵਿਆਹ ਢੰਗ ਦੇ ਘਰ ਦੇ ਵਿੱਚ ਨਹੀਂ ਕਰ ਸਕਿਆ, ਆਪਣੀ ਭੈਣ ਨੂੰ ਕੰਟਰੋਲ ਨਹੀਂ ਕਰ ਸਕਿਆ? ਇਹੋ ਜਿਹੀਆਂ ਗੱਲਾਂ ਉਸਦੇ ਮੂੰਹ ਤੇ ਕਹਿੰਦੇ ਹਨ ਅਤੇ ਵਿਚਾਰਾ ਕਿਤੇ ਵੀ ਜਾਣ ਜੋਗਾ ਨਹੀਂ ਬਣਦਾ। ਕਈ ਮਹੀਨਿਆਂ ਤੱਕ ਆਪਣੇ ਘਰ ਤੜਿਆ ਰਹਿੰਦਾ ਹੈ। ਉਸ ਦਾ ਮਨ ਨਹੀਂ ਕਰਦਾ ਮੈਂ ਘਰ ਤੋਂ ਬਾਹਰ ਨਿਕਲਾਂ, ਕਿਉਂਕਿ ਸਭ ਪਾਸੇ ਉਸ ਦੀ ਬੇਇੱਜ਼ਤੀ ਹੋ ਚੁੱਕੀ ਹੈ। ਸਭ ਲੋਕ ਉਸ ਨੂੰ ਮਾੜੀਆਂ ਨਿਗਾਹਾਂ, ਤਿਰਛੀ ਨਿਗਾਹਾਂ ਨਾਲ ਦੇਖਦੇ ਹਨ। ਜਿੱਥੇ ਕਿਤੇ ਚਾਰ ਬੰਦਿਆਂ ਵਿੱਚ ਖੜ ਜਾਵੇ, ਇਹ ਗੱਲ ਜ਼ਰੂਰ ਨਿਕਲ ਕੇ ਆਉਂਦੀ ਹੈ ਅਤੇ ਵਿਚਾਰਾ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਉਂਦਾ, ਰੋਂਦਾ ਕੁਰਲਾਉਂਦਾ ਘਰੇ ਆ ਜਾਂਦਾ ਹੈ। ਘਰੇ ਆਪਣੀ ਮਾਂ ਦੇ ਸੀਨੇ ਲਾ ਕੇ ਰੋਂਦਾ ਰਹਿੰਦਾ ਹੈ। ਦੋਸਤੋ, ਲਾਹਨਤਾਂ ਪਾਉਂਦਾ ਹੈ ਵੀ ਇਹੋ ਜਿਹੀ ਭੈਣ ਜਿਸ ਨੇ ਮੇਰੀ ਇੱਜ਼ਤ ਰੋਲ ਦਿੱਤੀ, ਮੈਨੂੰ ਕੱਖ ਜੋਗਾ ਨਹੀਂ ਛੱਡਿਆ, ਇਹੋ ਜਿਹੀ ਨਾਲ ਰੱਬ ਆਪੇ ਨਿਆਂ ਕਰੇਗਾ। ਲੇਕਿਨ ਦੋਸਤੋ, ਘਰ ਦੇ ਵਿੱਚ ਬੰਦ ਹੈ, ਹੁਣ ਇਕੱਲਾ ਰਹਿ ਚੁੱਕਿਆ ਹੈ, ਬਾਹਰ ਨਿਕਲਣ ਜੋਗਾ ਨਹੀਂ ਰਿਹਾ। ਆਪਣੀ 2 ਕਿੱਲੇ ਜ਼ਮੀਨ ਠੇਕੇ ਤੇ ਦਿੰਦਾ ਹੈ ਅਤੇ ਘਰ ਬੈਠੇ ਹੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੰਦਾ ਹੈ। ਘਰ ਬੈਠੇ ਪੜ੍ਹਾਈ ਜਦੋਂ ਔਖੀ ਹੁੰਦੀ ਹੈ, ਆਪਣੀ ਮਾਤਾ ਨੂੰ ਆਪਣੇ ਨਾਨਕੇ ਛੱਡ ਦਿੰਦਾ ਹੈ ਅਤੇ ਉੱਥੇ ਮਾਤਾ ਭਰਾਵਾਂ ਕੋਲ ਉੱਥੇ ਰਹਿੰਦੀ ਹੈ ਅਤੇ ਆਪ ਚੰਡੀਗੜ੍ਹ ਚਲਾ ਜਾਂਦਾ ਹੈ, ਪੜ੍ਹਾਈ ਕਰਦਾ ਹੈ। ਹੁਣ ਉਸ ਦਾ ਸੁਪਨਾ ਹੈ ਵੀ ਮੈਂ ਵੀ ਕੁਝ ਬਣ ਕੇ ਦਿਖਾਵਾਂ, ਨਹੀਂ ਤਾਂ ਮੈਂ ਰੁਲ ਜਾਣਾ ਹੈ। ਲੋਕਾਂ ਦੀ ਗੱਲ ਬਿਲਕੁਲ ਸਹੀ ਹੈ, ਇਹ ਕਾਨਿਆਂ ਵਾਲੀ ਛੱਤ ਖੇਤੀ ਕਰਕੇ ਸਿਰਫ 2 ਕਿੱਲਿਆਂ ਕਰਕੇ ਨਹੀਂ ਸੁਧਰ ਸਕਦੀ, ਇਹਨੂੰ ਤਾਂ ਵਧੀਆ ਆਪ ਮਿਹਨਤ ਕਰਕੇ ਆਪ ਸੁਧਾਰਨਾ ਪੈਣਾ ਹੈ। ਦੋਸਤੋ, ਆਪਣੀ ਭੈਣ ਤੋਂ ਬਦਲਾ ਲੈਣਾ ਚਾਹੁੰਦਾ ਹੈ, ਕਿਸੇ ਤਰੀਕੇ ਨਾਲ ਉਸ ਤੋਂ ਵੱਡਾ ਬਣਨਾ ਚਾਹੁੰਦਾ ਹੈ ਅਤੇ ਸੋਚਦਾ ਹੈ ਜੇਕਰ ਮੈਂ ਵੀ ਕੁਝ ਬਣ ਜਾਵਾਂ ਤਾਂ ਸ਼ਾਇਦ ਇਹ ਦੁਨੀਆ ਮੈਨੂੰ ਚੰਗਾ ਸਮਝੇਗੀ, ਮੇਰੇ ਤੇ ਯਕੀਨ ਕਰੇਗੀ, ਨਹੀਂ ਤਾਂ ਇਹਨਾਂ ਨੇ ਤਾਂ ਮੈਨੂੰ ਤਾਨੇ ਮਾਰ-ਮਾਰ ਕੇ ਮਾਰ ਦੇਣਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਦਿਮਾਗ ਦੇ ਵਿੱਚ ਲਿਆਉਂਦਾ ਹੈ। ਦੋਸਤੋ, ਆਪਣੀ ਪੜ੍ਹਾਈ ਤੇ ਜ਼ੋਰ ਦਿੰਦਾ ਹੈ। ਜਦੋਂ ਵੀ ਉਹ ਪੜ੍ਹਾਈ ਤੋਂ ਥੱਕਣ ਲੱਗਦਾ ਹੈ ਜਾਂ ਫਿਰ ਉਸ ਨੂੰ ਲੱਗਦਾ ਹੈ ਵੀ ਮੈਂ ਬਿਲਕੁਲ ਥੱਕਦਾ ਜਾ ਰਿਹਾ ਹਾਂ, ਮੇਰੇ ਕੋਲੋਂ ਹੋਰ ਪੜ੍ਹਾਈ ਨਹੀਂ ਹੋਣੀ, ਉਸ ਨੂੰ ਉਹ ਗੱਲ ਯਾਦ ਆ ਜਾਂਦੀ ਹੈ ਜੋ ਪਿੰਡ ਦੇ ਵਿੱਚ ਉਸ ਦੀ ਬੇਇੱਜ਼ਤੀ ਹੋਈ ਹੈ, ਜੋ ਉਸ ਦੀ ਭੈਣ ਨੇ ਉਸ ਨਾਲ ਕੀਤਾ ਹੈ, ਜੋ ਦਿਲ ਉਸਦਾ ਉਸ ਦੀ ਭੈਣ ਨੇ ਤੋੜਿਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਉਸਦੇ ਦਿਮਾਗ ਦੇ ਵਿੱਚ ਆਉਂਦੀਆਂ ਹਨ। ਦੁਬਾਰਾ ਜੁਟ ਜਾਂਦਾ ਹੈ, ਦੁਬਾਰਾ ਪੜ੍ਹਾਈ ਕਰਦਾ ਹੈ ਅਤੇ UPSC ਦੀ ਤਿਆਰੀ ਕਰਦਾ ਹੈ। ਦੋਸਤੋ, ਉਹ ਸਮਾਂ ਦੂਰ ਨਹੀਂ ਹੈ, ਕਿਉਂਕਿ ਜਦੋਂ ਮਿਹਨਤ ਸਿਖਰਾਂ ਤੇ ਹੋ ਜਾਵੇ, ਰੱਬ ਵੀ ਉਦੋਂ ਸਾਥ ਦਿੰਦਾ ਹੈ। ਰੱਬ ਨੇ ਉਸ ਦਾ ਸਾਥ ਦਿੱਤਾ, ਉਸ ਦੀ ਅਤੇ ਉਸ ਦੀ ਮਾਤਾ ਦੀ ਜਿਹੜੀ ਅਰਦਾਸਾਂ ਹਨ ਉਸ ਨੂੰ ਪੂਰਾ ਕੀਤਾ ਅਤੇ ਪਹਿਲੇ ਹੀ ਅਟੈਂਪਟ ਦੇ ਵਿੱਚ, ਪਹਿਲੇ ਹੀ ਪ੍ਰਯਾਸ ਵਿੱਚ ਉਹ UPSC ਦਾ ਪਹਿਲਾ ਪੇਪਰ, ਪ੍ਰੀ ਪੇਪਰ ਕਲੀਅਰ ਕਰ ਦਿੰਦਾ ਹੈ, ਮਿਹਨਤ ਕਰਦਾ ਹੈ, ਇੰਟਰਵਿਊ ਹੁੰਦਾ ਹੈ। ਦੋਸਤੋ, ਅੱਜ ਉਹ ਕੋਈ ਆਮ ਬੰਦਾ ਨਹੀਂ, ਉਹ DM Lakhvir Singh ਹੋ ਚੁੱਕਿਆ ਹੈ ਅਤੇ ਪੰਜਾਬ ਦੇ ਵਿੱਚ ਹੀ ਉਸ ਨੂੰ ਪੋਸਟਿੰਗ ਮਿਲਦੀ ਹੈ। ਦੋਸਤੋ, ਪਹਿਲਾਂ ਪ੍ਰੋਬੇਸ਼ਨ ਦੇ ਵਿੱਚ ਹੁੰਦਾ ਹੈ ਅਤੇ ਥੋੜੇ ਸਮੇਂ ਬਾਅਦ ਲਖਵੀਰ ਜਿਹੜਾ ਹੈ ਪੱਕਾ IAS DM ਅਫਸਰ ਬਣ ਚੁੱਕਿਆ ਹੈ, ਉਸ ਨੂੰ ਸ਼ਹਿਰ ਅਲੋਟ ਹੁੰਦਾ ਹੈ। ਦੋਸਤੋ, ਡੀਐਮ ਬਣਨ ਤੋਂ ਬਾਅਦ ਉਸ ਦਾ ਪਹਿਲਾ ਕੰਮ ਹੈ ਵੀ ਲੋਕਾਂ ਦੀ ਭਲਾਈ ਕੀਤੀ ਜਾਵੇ ਅਤੇ ਜੋ ਮੈਂ ਸਾਰੀ ਉਮਰ ਦੇ ਵਿੱਚ ਕਰਨਾ ਚਾਹੁੰਦਾ ਸੀ ਵੀ ਲੋਕਾਂ ਦਾ ਭਲਾ, ਉਹ ਮੈਂ ਇੰਨੇ ਵੱਡੇ ਪਦ ਤੇ ਪਹੁੰਚ ਚੁੱਕਿਆ ਹਾਂ। ਹੁਣ ਲੋਕਾਂ ਦੇ ਬਾਰੇ ਸੋਚਿਆ ਜਾਵੇ, ਆਪਣੇ ਬਾਰੇ ਤਾਂ ਸਾਰੀ ਉਮਰ ਸੋਚਿਆ ਹਾਂ। ਦੋਸਤੋ, ਰੱਬ ਦਾ ਧੰਨਵਾਦ ਕਰਦਾ ਹੈ। ਆਪਣੇ ਪਿੰਡ ਜਦੋਂ ਕਿੰਨੇ ਸਾਲਾਂ ਬਾਅਦ ਪਹੁੰਚਿਆ ਹੈ, ਪਿੰਡ ਦੇ ਵਿੱਚ ਹੋਰ ਜੋਰਾਂ ਸ਼ੋਰਾਂ ਦੇ ਨਾਲ ਸਵਾਗਤ ਹੁੰਦਾ ਹੈ, ਜੋ ਕਿ ਸ਼ਾਇਦ ਉਸ ਦੀ ਭੈਣ ਦਾ ਕਿਸੇ ਵੇਲੇ ਹੋਇਆ ਸੀ। ਦੋਸਤੋ, ਅੱਜ ਉਹ ਆਪਣੀ ਭੈਣ ਨੂੰ ਯਾਦ ਕਰਦਾ ਹੈ, ਸੋਚਦਾ ਹੈ ਵੀ ਜੇਕਰ ਉਸਨੇ ਉਹ ਕਦਮ ਨਾ ਚੁੱਕਿਆ ਹੁੰਦਾ, ਸ਼ਾਇਦ ਉਹ ਸਾਡੇ ਨਾਲ ਹੋਣੀ ਸੀ ਅਤੇ ਮੇਰੇ ਸਵਾਗਤ ਦੇ ਵਿੱਚ ਉਸ ਦਾ ਵੀ ਵੱਡਾ ਰੋਲ ਹੋਣਾ ਸੀ। ਆਪਣੀ ਮਾਤਾ ਨੂੰ ਦੇਖਦਾ ਹੈ ਅਤੇ ਕਹਿ ਦਿੰਦਾ ਹੈ ਵੀ ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਹੁਣ ਆਪਾਂ ਦੋਵੇਂ ਰਲ ਕੇ ਸਰਕਾਰੀ ਕੋਠੀ ਦੇ ਵਿੱਚ ਰਹਾਂਗੇ, ਤੁਹਾਨੂੰ ਇੱਥੇ ਰਹਿਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਦੋਸਤੋ, ਚਲੋ ਪਿੰਡ ਦੇ ਵਿੱਚ ਜਾਂਦਾ ਹੈ, ਸਰਕਾਰੀ ਸਕੂਲ ਦੇ ਵਿੱਚ ਉਸਦਾ ਵੱਡਾ ਪ੍ਰੋਗਰਾਮ ਰੱਖਿਆ ਜਾਂਦਾ ਹੈ, ਭਾਸ਼ਣ ਦਿੰਦਾ ਹੈ ਅਤੇ ਉੱਥੇ ਉੱਥੋਂ ਦੇ ਨੇਤੇ ਅਤੇ ਮੰਤਰੀ, ਸਰਪੰਚ ਲੋਕ ਸਭ ਆਸ-ਪਾਸ ਦੇ ਪਿੰਡਾਂ ਵਿੱਚੋਂ ਪਹੁੰਚੇ ਹਨ ਅਤੇ ਉਸ ਦਾ ਸਵਾਗਤ ਕਰ ਰਹੇ ਹਨ। ਦੋਸਤੋ, ਆਪਣੀ ਮਾਤਾ ਨੂੰ ਲੈ ਕੇ ਆਪਣੇ ਸਭ ਦੋਸਤਾਂ ਯਾਰਾਂ ਨੂੰ ਮਿਲ ਕੇ ਵਾਪਸ ਆਪਣੇ ਜ਼ਿਲ੍ਹੇ ਆਪਣੀ ਪੋਸਟਿੰਗ ਦੇ ਵਿੱਚ ਚਲਾ ਜਾਂਦਾ ਹੈ। ਦੋਸਤੋ, ਸਮਾਂ ਬਹੁਤ ਬਲਵਾਨ ਹੈ, ਸਮਾਂ ਕਿਸੇ ਨੂੰ ਨਹੀਂ ਦੇਖਦਾ ਵੀ ਇੱਥੇ ਕੌਣ ਤਾਕਤਵਰ ਹੈ, ਕੌਣ ਢਿੱਲਾ ਮੱਠਾ ਹੈ ਅਤੇ ਕਿਸ ਨੇ ਕੀ ਕੀਤਾ ਹੈ। ਰੱਬ ਤਾਂ ਸਭ ਕੁਝ ਕਰਦਾ ਹੈ, ਰੱਬ ਸਭ ਕੁਝ ਜਾਣਦਾ ਹੈ। ਦੋਸਤੋ, ਹੌਲੀ ਹੌਲੀ ਸਮਾਂ ਬੀਤ ਰਿਹਾ ਹੈ ਅਤੇ 4 ਸਾਲ ਬਾਅਦ ਉਸ ਦੀ ਪੋਸਟਿੰਗ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ। ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਆ ਕੇ ਉਸ ਨੂੰ ਸਕੂਨ ਮਿਲ ਰਿਹਾ ਹੈ। ਸੋਚ ਰਿਹਾ ਹੈ ਅੱਜ ਇੱਥੇ ਮੇਰੀ ਸ਼ਾਇਦ ਭੈਣ ਵੀ ਇੱਥੇ ਆਵੇਗੀ, ਕਿਉਂਕਿ ਉਹ ਵੀ ARO ਹੈ, ਸ਼ਾਇਦ ਉਸ ਦਾ ਪ੍ਰਮੋਸ਼ਨ ਹੋ ਗਿਆ ਹੋਵੇਗਾ, ਮੈਨੂੰ ਨਹੀਂ ਪਤਾ ਉਹ ਕਿਸ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ। ਦੋਸਤੋ, ਉੱਥੇ ਆਇਆ ਹੈ ਅਤੇ ਉੱਥੇ ਆਉਣ ਤੋਂ ਬਾਅਦ ਆਪਣੀ ਪਹਿਲੀ ਮੀਟਿੰਗ ਦੇ ਵਿੱਚ ਸਾਰੇ ਅਫਸਰਾਂ ਨੂੰ ਬੁਲਾ ਲਿਆ ਹੈ। ਉਸ ਦਾ ਬਹਾਨਾ ਹੈ ਸ਼ਾਇਦ ਇੱਥੇ ਮੇਰੀ ਭੈਣ ਵੀ ਆਵੇ। ਦੋਸਤੋ, ਪੀਏ ਜਿਹੜਾ ਹੈ ਉਹ ਸਾਰੇ ਅਫਸਰਾਂ ਨੂੰ ਉੱਥੇ ਆਉਣ ਨੂੰ ਕਹਿ ਦਿੰਦਾ ਹੈ। ਆਪਣੇ ਜ਼ਿਲ੍ਹੇ ਦੇ ਵਿੱਚ ਆਇਆ ਹੈ, ਸਾਰੇ ਉੱਥੇ ਅਫਸਰ, ਸਾਰੇ ਉੱਥੋਂ ਦੇ ਆਮ ਲੋਕ ਖੁਸ਼ ਹਨ, ਕਿਉਂਕਿ ਉਹ ਮਾੜੇ ਘਰਾਂ ਦੇ ਵਿੱਚੋਂ ਉੱਠਿਆ ਬੰਦਾ ਹੈ ਅਤੇ ਸਭ ਲੋਕ ਉਸ ਤੋਂ ਆਸ ਕਰਦੇ ਹਨ ਵੀ ਇਹ ਗਰੀਬ ਲੋਕਾਂ ਦੀ, ਆਮ ਲੋਕਾਂ ਦੀ, ਮਾੜੇ ਲੋਕਾਂ ਦੀ ਮਦਦ ਕਰੇਗਾ ਅਤੇ ਨਿਆਂ ਕਰੇਗਾ। ਦੋਸਤੋ, ਅੱਜ ਉੱਥੇ ਉਹ ਬੈਠਾ ਹੈ, ਉਸ ਕੁਰਸੀ ਤੇ ਬੈਠਾ ਹੈ ਜਿੱਥੋਂ ਸ਼ਾਇਦ ਆਮ ਲੋਕਾਂ ਦਾ ਭਲਾ ਕਰਨਾ ਬੜਾ ਸੌਖਾ ਕੰਮ ਹੈ, ਆਮ ਲੋਕਾਂ ਦਾ ਭਲਾ ਉੱਥੋਂ ਆਸਾਨੀ ਦੇ ਨਾਲ ਹੋ ਸਕਦਾ ਹੈ। ਦੋਸਤੋ, ਅੱਜ ਉਸ ਕੁਰਸੀ ਤੇ ਬੈਠ ਕੇ ਸਾਰੇ ਅਫਸਰਾਂ ਦਾ ਇੰਤਜ਼ਾਰ ਕਰ ਰਿਹਾ ਹੈ। ਇੱਕ ਇੱਕ ਕਰਕੇ ਸਭ ਵੱਡੇ ਛੋਟੇ ਅਫਸਰ ਉੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹਨ, ਲੇਕਿਨ ਉਸ ਦੀ ਭੈਣ ਨਹੀਂ ਆਈ। ਉਸ ਦਾ ਇੰਤਜ਼ਾਰ ਕਰ ਰਿਹਾ ਹੈ, ਆਖਿਰ ਕੀ ਗੱਲ ਹੈ, ਇੱਥੇ ਕਿਉਂ ਨਹੀਂ ਆਈ? ਦੋਸਤੋ, ਆਪਣੀ ਪੀਏ ਨੂੰ ਪੁੱਛਦਾ ਹੈ, ਉਹ ARO Rupinder Kaur ਇੱਥੇ ਕਿਉਂ ਨਹੀਂ ਆਈ, ਕੀ ਗੱਲ ਹੈ, ਕੀ ਕਾਰਨ ਹੈ? ਦੋਸਤੋ, ਜਿਵੇਂ ਹੀ ਪੁੱਛਦਾ ਹੈ ਤਾਂ ਅੱਗੋਂ ਕੋਈ ਜਵਾਬ ਨਹੀਂ ਆਉਂਦਾ। ਕਹਿ ਦਿੰਦੇ ਹਨ ਵੀ ਉਹ ਤਾਂ ਪਿਛਲੇ 6 ਮਹੀਨਿਆਂ ਤੋਂ ਛੁੱਟੀ ਤੇ ਹੈ, ਅਤੇ 6 ਮਹੀਨਿਆਂ ਤੋਂ ਇੱਥੇ ਨਹੀਂ ਆਈ ਅਤੇ ਪਤਾ ਨਹੀਂ ਕੀ ਕਾਰਨ ਹੈ। ਉਸ ਨੂੰ ਕਈ ਵਾਰ ਅਸੀਂ ਬੁਲਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਅਫਸਰਾਂ ਨੇ ਵੀ ਉਸ ਨੂੰ ਕਾਰਨ ਪੁੱਛਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਉਸ ਨੂੰ ਨੋਟਿਸ ਜਾਰੀ ਕੀਤੇ ਗਏ, ਪਤਾ ਨਹੀਂ ਇੱਥੇ ਕਿਉਂ ਨਹੀਂ ਆਈ ਅਤੇ ਉਸ ਦੀ ਸੀਟ ਹਜੇ ਤੱਕ ਖਾਲੀ ਹੈ। ਜੇਕਰ ਥੋੜ੍ਹੇ ਦਿਨ ਹੋਰ ਨਾ ਆਈ ਤਾਂ ਉਸ ਨੂੰ ਸਸਪੈਂਡ ਕਰਕੇ ਉਸ ਦੀ ਜਗ੍ਹਾ ਨਵਾਂ ARO ਇੱਥੇ ਲਗਾ ਦਿੱਤਾ ਜਾਵੇਗਾ। ਇਹੋ ਜਿਹੀ ਗੱਲ ਸੁਣਦਾ ਹੈ, ਉਸ ਦਾ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ। ਦੋਸਤੋ, ਸੋਚਦਾ ਹੈ ਇਹੋ ਜਿਹੀ ਕਿਹੜੀ ਗੱਲ ਹੈ, 6 ਮਹੀਨਿਆਂ ਤੋਂ ਮੇਰੀ ਭੈਣ ਇੱਥੇ ਨਹੀਂ ਆਈ, ਕੀ ਕਾਰਨ ਹੈ? ਅੱਜ ਤਾਂ ਮੈਂ ਉਸ ਦਾ ਮੂੰਹ ਦੇਖਣਾ ਚਾਹੁੰਦਾ ਸੀ ਵੀ ਮੈਨੂੰ ਅਫਸਰ ਬਣਿਆ ਦੇਖ ਉਸ ਦਾ ਮੂੰਹ ਕਿਹੋ ਜਿਹਾ ਹੋਵੇਗਾ। ਅੱਜ ਮੈਂ ਬਦਲੇ ਦੀ ਭਾਵਨਾ ਨਾਲ ਇੱਥੇ ਆਇਆ ਸੀ। ਮਨ ਹੀ ਮਨ ਸੋਚਦਾ ਹੈ ਵੀ ਹੁਣ ਤਾਂ ਇੱਥੇ ਆਈ ਨਹੀਂ, ਕਮਾਲ ਦੀ ਗੱਲ ਹੈ, ਪਿਛਲੇ 6 ਮਹੀਨੇ ਤੋਂ ਇੱਥੇ ਨਹੀਂ ਆਈ, ਕੀ ਕਾਰਨ ਹੋ ਸਕਦਾ ਹੈ? ਦੋਸਤੋ, ਉਹ ਮੀਟਿੰਗ ਲੈ ਕੇ ਉਸ ਤੋਂ ਬਾਅਦ ਸ਼ਾਮ ਨੂੰ ਹੀ ਆਪਣੇ ਸਰਕਾਰੀ ਗੱਡੀ ਦੇ ਵਿੱਚ, ਸਰਕਾਰੀ ਕਾਫਲੇ ਦੇ ਵਿੱਚ ਉਸ ਸਰਕਾਰੀ ਘਰ ਦੇ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਉਸ ਦੀ ਭੈਣ ਅਤੇ ਉਹ ਇਨਸਾਨ ਰਹਿੰਦੇ ਸਨ ਜਿਸ ਦੇ ਕਾਰਨ ਉਸਨੇ ਆਪਣੇ ਭਰਾ ਨੂੰ ਛੱਡ ਦਿੱਤਾ ਸੀ। ਦੋਸਤੋ, ਉੱਥੇ ਪਹੁੰਚਿਆ ਤਾਂ ਦੇਖਦਾ ਹੈ ਇੱਥੇ ਤਾਂ ਤਾਲਾ ਲੱਗਿਆ ਹੈ, ਕਮਾਲ ਦੀ ਗੱਲ ਹੈ, ਕਿੱਧਰ ਗਈ? ਤਾਂ ਪਤਾ ਕਰਾਉਂਦਾ ਹੈ ਤਾਂ ਪਤਾ ਲੱਗਦਾ ਹੈ ਇੱਥੇ ਇੱਕ ਦੂਰ ਕਿਰਾਏ ਦੇ ਮਕਾਨ ਦੇ ਵਿੱਚ ਉਹ ਭੈਣ ਰਹਿ ਰਹੀ ਹੈ ਅਤੇ ਉੱਥੇ ਇਕੱਲੀ ਰਹਿ ਰਹੀ ਹੈ। ਕਮਾਲ ਦੀ ਗੱਲ ਹੈ, ਉੱਥੇ ਕਿਉਂ ਰਹਿ ਰਹੀ ਹੈ, ਆਪਣੀ ਡਿਊਟੀ ਤੇ ਕਿਉਂ ਨਹੀਂ ਆ ਰਹੀ? ਦੋਸਤੋ, ਜਿਵੇਂ ਹੀ ਉੱਥੇ ਗਿਆ ਤਾਂ ਦੇਖਿਆ ਉਹ ਭੈਣ ਜਿਹੜੀ ਹੈ ਬਿਮਾਰ ਹਾਲਾਤ ਦੇ ਵਿੱਚ ਪਈ ਹੈ, ਉਸ ਨੂੰ ਗੰਭੀਰ ਬਿਮਾਰੀ ਨੇ ਜਕੜ ਰੱਖਿਆ ਹੈ ਅਤੇ ਬਿਲਕੁਲ ਉੱਥੇ ਉਸ ਦਾ ਕੋਈ ਵੀ ਧਿਆਨ ਰੱਖਣ ਵਾਸਤੇ ਨਹੀਂ ਹੈ। ਉਹ ਇਨਸਾਨ ਵੀ ਨਹੀਂ ਜਿਸ ਨੇ ਉਸ ਨਾਲ ਵਿਆਹ ਕਰਾਇਆ ਅਤੇ ਜਿਸ ਦੇ ਕਾਰਨ ਉਸਨੇ ਆਪਣਿਆਂ ਨੂੰ ਧੋਖਾ ਦਿੱਤਾ। ਦੋਸਤੋ, ਪੁੱਛਦਾ ਹੈ ਵੀ ਤੇਰਾ ਉਹ ਖਸਮ ਕਿੱਥੇ ਹੈ ਜਿਸ ਦੇ ਕਾਰਨ ਸਾਨੂੰ ਛੱਡਿਆ, ਅੱਜ ਇੱਥੇ ਕਿਵੇਂ ਰਹਿ ਰਹੀ ਹੈ? ਜਿਵੇਂ ਹੀ ਆਪਣੇ ਭਰਾ ਨੂੰ ਸਾਹਮਣੇ ਖੜਾ ਦੇਖਦੀ ਹੈ, ਉਸ ਰੁਪਿੰਦਰ ਕੌਰ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਹਨ। ਸੋਚਦੀ ਹੈ ਮੈਂ ਕਿੰਨੀ ਮਾੜੀ ਸਾਂ, ਮੈਂ ਕਿੰਨਾ ਗਲਤ ਕੀਤਾ ਵੀ ਆਪਣੇ ਹੀ ਭਰਾ ਨੂੰ ਇੰਨਾ ਵੱਡਾ ਧੋਖਾ ਦਿੱਤਾ। ਉੱਥੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ, ਅੱਖਾਂ ਦੇ ਵਿੱਚੋਂ ਹੰਝੂ ਹਨ ਅਤੇ ਮੂੰਹ ਤੇ ਰੋਣਾ ਆ ਰਿਹਾ ਹੈ। ਦੋਸਤੋ, ਉਸ ਨੂੰ ਰੋਂਦਾ ਦੇਖ ਚੁੱਪ ਕਰਾਉਂਦਾ ਹੈ, ਕਹਿ ਦਿੰਦਾ ਹੈ ਗੱਲ ਕੀ ਹੈ ਮੈਨੂੰ ਦੱਸ। ਤਾਂ ਅੱਗੋਂ ਕਹਿ ਦਿੰਦੀ ਹੈ ਮੇਰੀ ਮਦਦ ਕਰ, ਮੈਂ ਬੇਸਹਾਰਾ ਹੋ ਚੁੱਕੀ ਹਾਂ। ਪਹਿਲਾਂ ਤਾਂ ਉਹ ਮੈਨੂੰ ਕੁੱਟਦਾ ਮਾਰਦਾ ਰਿਹਾ, ਉਸਨੇ ਦਾਰੂ ਪੀ ਕੇ ਮੇਰੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੱਤੀ, ਉਸ ਨੂੰ ਬਰਦਾਸ਼ਤ ਨਹੀਂ ਹੋਇਆ। ਮੈਂ ਉਸ ਤੋਂ ਵੱਧ ਕਮਾਉਂਦੀ ਸੀ, ਉਸਨੇ ਮੇਰੀ ਨੌਕਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਮੈਂ ਨਹੀਂ ਛੱਡੀ ਤਾਂ ਉਸਨੇ ਮੈਨੂੰ ਛੱਡ ਦਿੱਤਾ। ਮੈਂ ਉਸਦੇ ਗਮ ਦੇ ਵਿੱਚ ਆਪਣੀ ਡਿਊਟੀ ਤੇ ਨਹੀਂ ਗਈ। 2-3 ਮਹੀਨੇ ਜਦੋਂ ਨਹੀਂ ਗਈ, ਮੈਂ ਟੈਨਸ਼ਨਾਂ ਦੇ ਵਿੱਚ ਬਿਮਾਰ ਰਹਿਣ ਲੱਗ ਪਈ। ਇੱਥੇ ਮੇਰਾ ਧਿਆਨ ਰੱਖਣ ਵਾਸਤੇ ਕੋਈ ਨਹੀਂ ਹੈ ਅਤੇ ਮੈਂ ਹੁਣ ਆਪਣੀ ਜ਼ਿੰਦਗੀ ਤੋਂ ਤੰਗ ਆ ਚੁੱਕੀ ਹਾਂ। ਹੁਣ ਤਾਂ ਬਸ ਮੈਂ ਮਰਨਾ ਚਾਹੁੰਦੀ ਹਾਂ। ਵੀਰੇ, ਮੈਨੂੰ ਐਂ ਕਰ ਗਲ ਘੁੱਟ ਕੇ ਮਾਰ ਦੇ, ਹੁਣ ਤਾਂ ਬਸ ਮੇਰੀ ਜ਼ਿੰਦਗੀ ਦੇ ਵਿੱਚ ਆਹੀ ਕੁਝ ਰਹਿ ਚੁੱਕਿਆ ਹੈ। ਮੈਂ ਤੇਰੇ ਨਾਲ ਬਹੁਤ ਮਾੜੀ ਕੀਤੀ, ਰੱਬ ਨੇ ਮੇਰੇ ਤੋਂ ਬਦਲਾ ਲਿਆ ਹੈ, ਇਹ ਮੇਰੇ ਆਪਣੇ ਕਰਮਾਂ ਦਾ ਫਲ ਹੈ, ਮੈਨੂੰ ਮਾਫ ਕਰ ਦੇ ਵੀਰੇ।
ਦੋਸਤੋ, ਜਦੋਂ ਭਰਾ ਇੰਨੀ ਗੱਲ ਸੁਣਦਾ ਹੈ, ਇੱਕਦਮ ਆਪਣੇ ਹੱਥ ਪਿੱਛੇ ਖਿੱਚ ਲੈਂਦਾ ਹੈ, ਕਹਿ ਦਿੰਦਾ ਹੈ, ਬਿਲਕੁਲ ਸਹੀ ਹੋਇਆ ਤੇਰੇ ਨਾਲ, ਜੋ ਤੂੰ ਆਪਣੇ ਭਰਾ ਨਾਲ, ਆਪਣੇ ਪਰਿਵਾਰ ਨਾਲ ਕੀਤਾ, ਉਸ ਦਾ ਆਹੀ ਫਲ ਹੈ। ਉੱਥੋਂ ਜਾਣ ਲੱਗਦਾ ਹੈ, ਲੇਕਿਨ ਜਾਂਦੇ ਸਾਰ ਇੱਕ ਗੇਟ ਦੇ ਉੱਪਰ ਉਸ ਦੇ ਬਚਪਨ ਦੀ ਤਸਵੀਰ, ਜਿਸ ਦੇ ਵਿੱਚ ਉਹ ਤੇ ਉਸ ਦੀ ਭੈਣ ਇਕੱਠੇ ਖੜੇ ਹਨ, ਉਸ ਤੇ ਉਸ ਦੀ ਨਿਗਾਹ ਪੈ ਜਾਂਦੀ ਹੈ। ਦੇਖਦੇ ਸਾਰ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਹਨ। ਕਿੰਨਾ ਪਿਆਰ ਕਰਦਾ ਸੀ ਆਪਣੀ ਭੈਣ ਨੂੰ। ਦੋਸਤੋ, ਜਿਵੇਂ ਵੀ ਹੈ, ਹੈ ਤਾਂ ਉਸ ਦੀ ਭੈਣ ਅਤੇ ਉਹ ਉਸ ਦਾ ਭਰਾ ਹੈ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਸੋਚਦਾ ਹੈ, ਚਲੋ ਜੋ ਹੋਇਆ ਸੋ ਹੋਇਆ, ਹੁਣ ਮਾਫ ਕਰਨਾ ਚੰਗਾ ਹੈ। ਉੱਥੇ ਉਸ ਦੇ ਕਦਮ ਰੁਕ ਚੁੱਕੇ ਹਨ, ਅੱਖਾਂ ਦੇ ਵਿੱਚ ਹੰਝੂ ਹੈ। ਆਪਣੀ ਭੈਣ ਨੂੰ ਗਲ ਨਾਲ ਲਗਾ ਲੈਂਦਾ ਹੈ, ਕਹਿ ਦਿੰਦਾ ਹੈ, ਚਲੋ ਜੋ ਤੇਰੇ ਕੋਲ ਗਲਤੀਆਂ ਹੋਈਆਂ ਠੀਕ ਹੈ, ਗਲਤੀਆਂ ਇਨਸਾਨ ਤੋਂ ਹੁੰਦੀਆਂ ਹਨ, ਹੁਣ ਠੀਕ ਹੋ ਜਾ, ਕੋਈ ਗੱਲ ਨਹੀਂ, ਮੈਂ ਤੇਰੇ ਵਾਸਤੇ ਖੜਾ ਹਾਂ। ਉਸ ਦਾ ਇਲਾਜ ਢੰਗ ਦੇ ਹਸਪਤਾਲ ਦੇ ਵਿੱਚ ਕਰਾਉਂਦਾ ਹੈ ਅਤੇ ਉਹ ਜਿਹੜੇ ਨੋਟਿਸ ਹਨ ਉਹਨਾਂ ਨੂੰ ਖਾਰਜ ਕਰਦਾ ਹੈ। ਦੁਬਾਰਾ ਉਸ ਦੀ ਜੁਆਇਨਿੰਗ ARO ਵਜੋਂ ਕਰਾਉਂਦਾ ਹੈ, ਆਪਣੇ ਹੀ ਦਫ਼ਤਰ ਦੇ ਵਿੱਚ ਡਿਊਟੀ ਲਗਾ ਲੈਂਦਾ ਹੈ। ਉਸ ਦਾ ਧਿਆਨ 24 ਘੰਟੇ ਰੱਖਦਾ ਹੈ ਅਤੇ ਹੌਲੀ ਹੌਲੀ ਦਿਨਾਂ ਦੇ ਵਿੱਚ ਹੀ ਉਹ ਭੈਣ ਜਿਹੜੀ ਹੈ ਠੀਕ ਹੋ ਜਾਂਦੀ ਹੈ। ਦੁਬਾਰਾ ਉਸ ਦਾ ਵਿਆਹ ਢੰਗ ਦੇ ਪਰਿਵਾਰ ਦੇ ਵਿੱਚ, ਉੱਚੇ ਖਾਨਦਾਨ ਦੇ ਵਿੱਚ ਕਰਾਇਆ ਜਾਂਦਾ ਹੈ। ਸਾਰੇ ਪਿੰਡ ਵਾਲੇ ਉਸ ਦੇ ਵਿੱਚ ਸ਼ਰੀਕ ਹੁੰਦੇ ਹਨ। ਉਹਨਾਂ ਸਭ ਲੋਕਾਂ ਦੀ ਅੱਜ ਬੋਲਤੀ ਬੰਦ ਹੋ ਚੁੱਕੀ ਹੈ, ਜੋ ਕਿ ਕਿਸੇ ਵੇਲੇ ਤਾਨੇ ਮਿਹਣੇ ਮਾਰਿਆ ਕਰਦੇ ਸਨ ਵੀ ਤੇਰੀ ਭੈਣ ਨੇ ਤੇਰੇ ਨਾਲ ਕੀ ਕੀਤਾ। ਅੱਜ ਉਹ ਸਭ ਚੁੱਪ ਹਨ। ਦੋਸਤੋ, ਭਰਾ ਨੇ ਬਦਲਾ ਤਾਂ ਲਿਆ, ਲੇਕਿਨ ਆਪਣਾ ਬੜੱਪਨ ਦਿਖਾ ਕੇ। ਰੱਬ ਨੇ ਆਪ ਬਦਲਾ ਲੈ ਲਿਆ, ਭਰਾ ਨੇ ਕੁਝ ਨਹੀਂ ਕੀਤਾ। ਦੋਸਤੋ, ਰੱਬ ਬੜਾ ਬਲਵਾਨ ਹੈ। ਜੋ ਆਪਾਂ ਕਰਮ ਕਰਦੇ ਹਾਂ, ਉਸ ਦਾ ਫਲ ਅੱਗੇ ਆ ਕੇ ਮਿਲਦਾ ਹੈ ਅਤੇ ਜੋ ਆਪਣੇ ਚੰਗੇ ਮਾੜੇ ਕਰਮ ਹੁੰਦੇ ਹਨ, ਉਹ ਵੀ ਆਪਣੇ ਅੱਗੇ ਆਉਂਦੇ ਹਨ। ਦੋਸਤੋ, ਆਹੀ ਹੋਇਆ ਇਸ ਕਹਾਣੀ ਦੇ ਵਿੱਚ। ਤੁਹਾਨੂੰ ਕਿਵੇਂ ਲੱਗੀ? ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਚੰਗੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।